ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫਰੀਦਕੋਟ ਵਿਖੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਈਟ ਰਾਈਟ ਮੇਲਾ ਅ, ਸਰਕਾਰ ਵੱਲੋਂ ਲਗਾਇਆ ਗਿਆ, ਤਾਂ ਇੱਥੇ ਅ, ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ, ਜਿਨ੍ਹਾਂ ਵਿੱਚੋਂ ਖੇਤੀ ਵਿਰਾਸਤ ਮਿਸ਼ਨ ਨੇ ਮੇਨ ਮਿਲਟ, ਮਿਲਟਾਂ ਦੇ ਛਿੱਟੇ ਤੇ ਅਨਾਜ ਤੇ ਮਿਲਟ ਦੀ ਜੋ ਇੱਕ ਸਟਾ ਖਾਣੇ ਦੀ ਸਟਾਲ ਲੱਗੀ ਹੋਈ ਹੈ। ਤਾਂ ਇਹ ਇੱਧਰ ਲਿਟਰੇਚਰ ਹੈ, ਨਾਲ ਅ, ਸਬਜ਼ੀਆਂ ਦੇ ਬੀਜ ਲੱਗੇ ਹੋਏ ਆ। ਇੱਥੇ ਬਹੁਤ ਵੱਖਰੀਆਂ ਵੱਖਰੀਆਂ ਸਟਾਲਾਂ ਲੱਗੀਆਂ ਖਾਣੇ ਦੀਆਂ, ਆਪਣੇ ਆਪਣੇ ਮਤਲਬ ਵੀ ਢੰਗ ਨਾਲ ਜਿਵੇਂ ਵੀ ਕੋਈ ਲਗਾ ਸਕਦਾ ਹੈਗਾ, ਤਾਂ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਮਿਲਟਾਂ ਦੇ ਅ, ਹਲਵਾ, ਦਹੀਂ ਭੱਲਾ ਤੇ ਆ ਪਕੌੜੇ ਬਣੇ ਹੋਏ ਆ ਜੀ। ਇਹ ਮਾਲਟ, ਮਿਲਟ ਦਾ ਮਾਲਟ ਬਣਿਆ ਹੋਇਆ। ਲੋਕ ਬੜੇ ਚਾਅ ਨਾਲ ਪੀ ਰਹੇ ਆ, ਚਾਅ ਨਾਲ ਮਿਲਟਾਂ ਦਾ ਖਾਣਾ ਖਾ ਰਹੇ ਆ।
ਸਾਨੂੰ ਇਹ ਮਿਲਟ ਭੱਲੇ ਬਹੁਤ ਵਧੀਆ ਲੱਗੇ। ਆਮ ਬਾਜ਼ਾਰ ਨਾਲੋਂ ਕਿਤੇ ਇਹਨਾਂ ਦੇ ਟੇਸਟ ਵੀ ਬਹੁਤ ਵੱਖਰੇ ਸੀ। ਅਸੀਂ ਫਸਟ ਟਾਈਮ ਆਏ ਹਾਂ ਤੇ ਜੋ ਇਹ ਟੇਸਟ ਕੀਤਾ ਤਾਂ ਅਸੀਂ ਸਭ ਨੇ ਇੱਕ ਇੱਕ ਪਲੇਟ ਲਈ ਤੇ ਸਾਰਿਆਂ ਨੇ ਦੱਸਿਆ ਕਿ ਹਾਂਜੀ, ਇਹ ਬਹੁਤ ਵਧੀਆ ਨੇ। ਅਸੀਂ ਇਹਨਾਂ ਨੂੰ ਵੀ ਦੱਸਿਆ ਕਿ ਹਾਂ, ਇਹ ਬਹੁਤ ਵਧੀਆ ਤੇ ਸਾਰਿਆਂ ਤੋਂ ਵੱਖਰੇ ਟੇਸਟ ਨੇ, ਇਸ ਲਈ ਅਸੀਂ ਤੁਹਾਨੂੰ ਕਹਿ ਰਹੇ ਹਾਂ, ਬਹੁਤ ਵਧੀਆ ਸੀ।
ਅੱਛਾ, ਦਹੀਂ ਭੱਲਾ ਖਾ ਕੇ ਤੁਹਾਨੂੰ ਕਿਵੇਂ ਲੱਗਿਆ? ਵੀ ਕਿਉਂਕਿ ਜਿਹੜਾ ਆਪਾਂ ਬਾਹਰ ਦਾ ਖਾਂਦੇ ਆ, ਉਹਦੇ ਸਵਾਦ 'ਚ ਤੇ ਇਹ 'ਚ ਸਵਾਦ 'ਚ ਵੀ ਜੋ ਤੁਹਾਨੂੰ ਲੱਗਿਆ ਉਵੇਂ ਦੱਸੋ।
ਨਹੀਂ, ਜਿਸ ਤਰ੍ਹਾਂ ਤੁਸੀਂ ਬਣਾਇਆ, ਪ੍ਰਪੇਅਰ ਕੀਤਾ ਗਿਆ, ਬਹੁਤ ਅੱਛਾ ਜੀ।
ਹਾਂ, ਤੁਹਾਡਾ ਕੀ ਕਹਿਣਾ ਜੀ? ਜਿਵੇਂ ਬਾਹਰ ਤਾਂ ਆਪਾਂ ਮੈਦੇ ਦੀ ਚੀਜ਼ ਖਾਂਦੇ ਆ ਨਾ, ਆਪਾਂ ਬੱਚਿਆਂ ਨੂੰ ਰੋਕਦੇ ਆ ਵੀ ਮੈਦਾ ਅ, ਨਹੀਂ ਖਾਣਾ ਚਾਹੀਦਾ।
ਖਾਣਾ ਚਾਹੀਦਾ।
ਅੱਜ ਤੁਸੀਂ ਮਿਲਟ ਦੀ ਚੀਜ਼ ਖਾਧੀ ਹੈ।
ਨਹੀਂ, ਕਾਫੀ ਟੇਸਟੀ ਸੀ।
ਹੈ ਤਾਂ ਇਹ ਵੀ ਫਾਸਟ ਫੂਡ 'ਚ ਆ ਗਿਆ, ਪਰ ਇਹਦੇ 'ਚ ਜੋ ਚੀਜ਼ ਸਾਡੇ ਸਰੀਰ ਨੂੰ ਚਾਹੀਦਾ ਉਹ ਭਰਪੂਰ ਮਾਤਰਾ 'ਚ ਹੈ।
ਹਾਂਜੀ। ਉਹ ਭਰਪੂਰ ਮਾਤਰਾ ਚ ਹੈ ਤੇ ਨਾਲੇ ਟੇਸਟੀ ਵੀ ਹੈ।
ਅੱਛਾ ਜੀ, ਠੀਕ ਹੈ, ਸ਼ੁਕਰੀਆ ਜੀ। ਤੁਹਾਡਾ ਕੀ ਕਹਿਣਾ ਜੀ?
ਕੁਆਲਿਟੀ ਬਹੁਤ ਵਧੀਆ, ਇਨਗਰੀਡੀਐਂਟਸ ਬਹੁਤ ਅੱਛੇ ਪਾਏ ਹੋਏ।
ਹਾਂ, ਮਤਲਬ ਵੀ ਬੱਚਿਆਂ ਨੂੰ ਆਪ- ਆਪਾਂ ਨੂੰ ਸਿੱਖਿਆ ਹੀ ਦੇਣੀ ਚਾਹੀਦੀ ਹੈ ਵੀ ਜੇ ਖਾਣਾ ਤਾਂ ਜਿਹਦੇ ਵਿੱਚ ਪੋਸ਼ਕ ਤੱਤ ਪੂਰੇ ਭਰਪੂਰ ਮਾਤਰਾ 'ਚ ਉਹੀ ਖਾਓ।
ਹਾਂਜੀ, ਕੁਆਲਿਟੀ ਵਧੀਆ, ਸਭ ਵਧੀਆ, ਹੈਲਦੀ।
ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਜੀ। ਓਕੇ।